ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼ ਤੇ ਗੱਲ ਕਰਾਂਗੇ ਅਸੀਂ ਬਦਰੀਨਾਥ ਤੇ ਕੇਦਾਰਨਾਥ ਦੀ। ਕੁੱਲੂ ਮਨਾਲੀ ਦੀ ਗੱਲ ਕੀਤੀ, ਤੁਸੀਂ ਦੇਖ ਹੀ ਲਿਆ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਕੁੱਲੂ ਮਨਾਲੀ ਦੇ ਵਿੱਚ ਬਣੇ ਹੋਏ ਨੇ, ਪਰ ਸਭ ਤੋਂ ਵੱਧ ਖਤਰੇ ਵਾਲੇ ਜਿਹੜੇ ਕਿ ਹਾਲਾਤ ਨੇ ਉਹ ਜਿਹੜਾ ਬਦਰੀਨਾਥ ਤੇ ਕੇਦਾਰਨਾਥ ਬਣੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਜਾ ਰਹੇ ਸੀ ਤਾਂ ਪਹਾੜ ਖਿਸਕਣ ਦੇ ਨਾਲ, ਪਾਣੀ ਦਾ ਵਹਾਅ ਤੇਜ਼ ਦੇ ਹੋਣ ਨਾਲ ਉੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਫਸ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਮੌਜੂਦ ਟੀਮਾਂ ਦੇ ਵੱਲੋਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਅਤੇ ਦੇਖਿਆ ਜਾ ਰਿਹਾ ਕਿ ਕਿੰਨੀ ਵੱਡੀ ਗਿਣਤੀ ਆ, ਰਸਤੇ ਸਾਰੇ ਬਲੌਕ ਹੋ ਚੁੱਕੇ ਨੇ। ਜਿਹੜਾ ਕਿ ਹਾਈਵੇ ਸੀ ਉੱਥੇ ਵੀ ਜਿਹੜੇ ਕਿ ਪਹਾੜ ਖਿਸਕਣ ਦੇ ਕਰਕੇ ਜਿਹੜਾ ਹਾਈਵੇ ਵਾਲਾ ਰਸਤਾ ਸੀ ਉਹ ਬੰਦ ਹੋ ਚੁੱਕਿਆ, ਜਿਹਦੇ ਚੱਲਦੇ ਜਿਹੜੇ ਬਦਰੀਨਾਥ ਤੇ ਕੇਦਾਰਨਾਥ ਲੋਕ ਪਹੁੰਚੇ ਹੋਏ ਸੀ ਹੁਣ ਉਹਨਾਂ ਨੂੰ ਜਿਹੜਾ ਕਿ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਵੱਡੇ ਵੱਡੇ ਜਿਹੜੇ ਜਾਮ ਨੇ ਉਹ ਲੱਗੇ ਹੋਏ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਫਸੇ ਹੋਏ ਨੇ। ਹਾਲਾਂਕਿ ਪ੍ਰਸ਼ਾਸਨ ਦੀਆਂ ਟੀਮਾਂ ਦੇ ਵੱਲੋਂ ਇਸ ਦੇ ਵਾਸਤੇ ਹੋਰ ਰਾਹ ਵੀ ਖੋਲ੍ਹਿਆ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਸਹੀ ਸਲਾਮਤ ਉਹਨਾਂ ਦੇ ਘਰ ਭੇਜਿਆ ਜਾਵੇ, ਪਰ ਬਾਰਿਸ਼ ਹੋਣ ਕਰਕੇ ਲਗਾਤਾਰ ਜਿਹੜਾ ਕਿ ਇੱਥੇ ਪਹਾੜ ਖਿਸਕ ਰਹੇ ਨੇ, ਸੜਕਾਂ ਬਲੌਕ ਹੋ ਰਹੀਆਂ ਨੇ, ਸੜਕਾਂ ਧੱਸਦੀਆਂ ਜਾ ਰਹੀਆਂ ਨੇ, ਜਿਹਦੇ ਚੱਲਦੇ ਟੀਮਾਂ ਦੇ ਵੱਲੋਂ ਹੋਰ ਰਾਹ ਵੀ ਕੱਢਿਆ ਜਾ ਰਿਹਾ। ਤਸਵੀਰਾਂ ਸਕਰੀਨ ਤੇ ਲਗਾਤਾਰ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ, ਵੱਡਾ ਜਾਮ ਲੱਗਿਆ ਹੋਇਆ, ਲੋਕ ਆਪਣੇ ਵਹੀਕਲ ਲੈ ਕੇ ਵੀ ਖੜੇ ਨੇ, ਉਹਨਾਂ ਨੂੰ ਰੋਕਿਆ ਗਿਆ ਕਿਉਂਕਿ ਅੱਗੇ ਜਿਹੜਾ ਰਸਤਾ ਉਹ ਬਲੌਕ ਆ, ਉਸ ਨੂੰ ਸਾਫ਼ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਇੱਕ ਹੋਰ ਰਸਤਾ ਵੀ ਖੋਲ੍ਹਿਆ ਜਾ ਰਿਹਾ ਤਾਂ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਇੱਥੋਂ ਰੈਸਕਿਊ ਕਰਕੇ ਇਹਨਾਂ ਨੂੰ ਬਾਹਰ ਜਿਹੜਾ ਕਿ ਇੱਥੋਂ ਭੇਜ ਦਿੱਤਾ ਜਾਵੇ, ਤਾਂ ਕਿ ਜਿਹੜਾ ਹੁਣ ਲਗਾਤਾਰ ਪਹਾੜ ਖਿਸਕ ਰਹੇ ਨੇ, ਪਾਣੀ ਦਾ ਵਹਾਅ ਤੇਜ਼ ਹੋ ਰਿਹਾ, ਹੜ੍ਹ ਆ ਚੁੱਕੇ ਨੇ, ਤਾਂ ਕਿ ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ। ਇਸ ਦੇ ਚੱਲਦੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਇੱਥੋਂ ਕੱਢਿਆ ਜਾ ਰਿਹਾ। ਦੂਸਰੇ ਰਸਤੇ ਜਿਹੜੇ ਕਿ ਲਗਾਤਾਰ ਜਿਹੜੇ ਕਿ ਬਣਾਏ ਜਾ ਰਹੇ ਨੇ ਤਾਂ ਕਿ ਛੋਟੇ-ਮੋਟੇ ਰਸਤਿਆਂ ਦੇ ਵਿੱਚੋਂ ਇਹਨਾਂ ਲੋਕਾਂ ਨੂੰ ਜਿਹੜੇ ਕੇਦਾਰਨਾਥ ਤੇ ਬਦਰੀਨਾਥ ਆਏ ਹੋਏ ਨੇ ਇਹਨਾਂ ਨੂੰ ਸਹੀ ਸਲਾਮਤ ਘਰ ਭੇਜ ਦਿੱਤਾ ਜਾਵੇ, ਜਿਹਦੇ ਚੱਲਦੇ ਟੀਮਾਂ ਲਗਾਤਾਰ ਰੈਸਕਿਊ ਕਰ ਰਹੀਆਂ ਨੇ। ਸੋ ਦੱਸ ਦਈਏ ਕਿ ਹੁਣ ਪਹਾੜਾਂ ਦੇ ਵਿੱਚ ਜਾਣਾ ਸੁਰੱਖਿਅਤ ਨਹੀਂ, ਇਸ ਕਰਕੇ ਪਹਾੜਾਂ ਦੇ ਵਿੱਚ ਨਾ ਜਾਇਆ ਜਾਵੇ। ਲਗਾਤਾਰ ਪ੍ਰਸ਼ਾਸਨ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਅਲਰਟ ਜਾਰੀ ਕੀਤਾ ਜਾ ਰਿਹਾ ਹੈ ਕਿ ਮਾਹੌਲ ਨੇ ਜਿਹੜਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਦਰੀਨਾਥ ਕੇਦਾਰਨਾਥ ਦੇ ਵਿੱਚ ਵਿਗੜਦੇ ਜਾ ਰਹੇ ਨੇ, ਜਿਹਦੇ ਚੱਲਦੇ ਕੋਈ ਵੀ ਇੱਧਰ ਯਾਤਰਾ ਕਰਨ ਨਾ ਆਵੇ, ਕਿਉਂਕਿ ਇੱਥੇ ਫਸੇ ਹੋਏ ਵੱਡੀ ਗਿਣਤੀ 'ਚ ਸੈਂਕੜਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣਾ ਬਹੁਤ ਮੁਸ਼ਕਲ ਹੋ ਰਿਹਾ, ਤਾਂ ਹੋਰ ਆਏ ਲੋਕ ਇੱਥੇ ਬੁਰੇ ਫਸ ਸਕਦੇ ਨੇ। ਇਸ ਦੇ ਚੱਲਦੇ ਪ੍ਰਸ਼ਾਸਨ ਅਲਰਟ ਕਰ ਰਿਹਾ, ਲੋਕਾਂ ਨੂੰ ਅਪੀਲ ਕਰ ਰਿਹਾ ਕਿ ਇੱਥੇ ਜਿਹੜਾ ਕਿ ਨਾ ਆਇਆ ਜਾਵੇ। ਬਾਕੀ ਰਹੀ ਗੱਲ ਜਿਹੜੇ ਲੋਕ ਇੱਥੇ ਫਸੇ ਹੋਏ ਨੇ, ਤਾਂ ਪ੍ਰਸ਼ਾਸਨ ਦੀਆਂ ਟੀਮਾਂ ਦਿਨ ਰਾਤ ਮਿਹਨਤ ਕਰ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਸਹੀ ਸਲਾਮਤ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਸ ਸਾਈਡ ਆਏ ਹੋਏ ਸੀ ਤੇ ਅਚਾਨਕ ਇੱਥੇ ਹੜ੍ਹ ਆਇਆ, ਬਾੜ੍ਹ ਆਈ, ਜਿਹਦੇ ਚੱਲਦੇ ਪਹਾੜ ਖਿਸਕੇ, ਤਾਂ ਜਿਹੜਾ ਲੰਘਣ ਵਾਲਾ ਮੇਨ ਰਸਤਾ ਹੁੰਦਾ ਉਹ ਵੀ ਦੱਸਿਆ ਜਾ ਰਿਹਾ ਕਿ ਧੱਸ ਗਿਆ, ਜਿਹਦੇ ਮੱਦੇਨਜ਼ਰ ਲੋਕ ਉੱਥੇ ਫਸੇ ਹੋਏ ਨੇ ਤੇ ਦੂਜੇ ਪਾਸੇ ਵੱਡੇ ਵੱਡੇ ਜਾਮ ਲੱਗੇ ਹੋਏ ਨੇ, ਕਿਉਂਕਿ ਕਿਸੇ ਵੀ ਪਾਸੋਂ ਨਿਕਲਣਾ ਜਿਹੜਾ ਸੌਖਾ ਨਹੀਂ ਹੈ। ਨਿਕਲਣ ਵਾਸਤੇ ਸਾਰੇ ਰਸਤੇ ਬਲੌਕ ਹੋ ਚੁੱਕੇ ਨੇ, ਤਾਂ ਹੁਣ ਛੋਟੇ-ਮੋਟੇ ਦੂਜੇ ਸਾਈਡ ਤੋਂ ਪਹਾੜਾਂ ਨੂੰ ਥੋੜਾ ਜਿਹਾ ਉਹ ਕਰਕੇ ਲੋਕਾਂ ਨੂੰ ਜਿਹੜਾ ਕਿ ਰਸਤਾ ਦਿੱਤਾ ਜਾ ਰਿਹਾ ਤਾਂ ਕਿ ਲੋਕ ਸਹੀ ਸਲਾਮਤ ਆਪਣੇ ਘਰ ਜਾ ਸਕਣ। ਸੋ ਜਿਨ੍ਹਾਂ ਦੇ ਵੀ ਜਿਹੜੇ ਬਦਰੀਨਾਥ ਜਾਂ ਕੇਦਾਰਨਾਥ ਗਏ ਹੋਏ ਨੇ ਲੋਕ, ਉਹ ਵੀ ਥੋੜਾ ਜਿਹਾ ਜਿਹੜੇ ਪਰਿਵਾਰਕ ਮੈਂਬਰ ਨੇ, ਕਿਉਂਕਿ ਡਰ ਜ਼ਰੂਰ ਹੋ ਜਾਂਦਾ, ਕਿਉਂਕਿ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਉੱਧਰ ਜਾਂਦੇ ਨੇ, ਫਸ ਜਾਂਦੇ ਨੇ, ਤਾਂ ਜ਼ਰੂਰ ਡਰ ਵਾਲਾ ਮਾਹੌਲ ਬਣਦਾ। ਤਾਂ ਡਰਨ ਵਾਲੀ ਜ਼ਰੂਰਤ ਨਹੀਂ, ਕਿਉਂਕਿ ਟੀਮਾਂ ਵੱਲੋਂ ਰੈਸਕਿਊ ਕੀਤਾ ਜਾ ਰਿਹਾ, ਟੀਮਾਂ ਵੱਲੋਂ ਲਗਾਤਾਰ ਇਹਨਾਂ ਨੂੰ ਸਹੀ ਸਲਾਮਤ ਘਰ ਭੇਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਜਿਹੜੇ ਨਵੇਂ ਲੋਕ ਨੇ ਉਹ ਬਦਰੀਨਾਥ ਤੇ ਕੇਦਾਰਨਾਥ ਨਾ ਹੀ ਜਾਣ, ਕਿਉਂਕਿ ਹਾਲਾਤ ਉੱਥੇ ਕਾਫੀ ਬੇਕਾਬੂ ਹੋ ਚੁੱਕੇ ਨੇ। Bureau report, Chankata news.